ਹੋਰ ਸਭ ਠੀਕ ਠਾਕ ਹੋ ਜੀ? ਆ ਤੁਸੀਂ ਉੱਪਰ ਡਿਸਕ੍ਰਿਪਸ਼ਨ ਪੜ੍ਹ ਹੀ ਲਿਆ ਹੋਣਾ ਜੀ, ਸੁਖਵਿੰਦਰ ਪੀਪੀ ਭਾਜੀ ਨੂੰ ਸਪੋਰਟ। ਦੇਖੋ, ਆਪਣੀ ਕਿਸੇ ਨਾਲ ਨਿੱਜੀ ਲੜਾਈ ਹੋ ਸਕਦੀ ਆ ਯਾਰ, ਪਰ ਜਦੋਂ ਉਹ ਲੜਾਈ ਆਪਣੇ ਗਾਲਾਂ ਦੇ ਵਿੱਚ ਆ ਜਾਂਦੀ ਆ ਨਾ, ਧੀਆਂ ਭੈਣਾਂ ਤੱਕ ਆਪਾਂ ਪਹੁੰਚ ਜਾਂਦੇ ਆ, ਉਹ ਬਹੁਤ ਗਲਤ ਗੱਲ ਆ ਯਾਰ, ਬਹੁਤ ਗਲਤ ਗੱਲ ਆ ਇਹ। ਪੜ੍ਹ ਪੜ੍ਹ ਕੇ ਮੈਂ ਕਹਿੰਦਾ ਦਿਮਾਗ ਖਰਾਬ ਹੋ ਜਾਂਦਾ ਫੇਸਬੁੱਕਾਂ ਤੇ ਕਿ ਆ ਕੀ ਲਿਖ ਰਹੇ ਆ ਆਪਾਂ ਯਾਰ। ਉਹ ਵੀ ਇੱਕ ਜਿਹੜਾ ਬੰਦਾ ਆਪਣੇ ਆਪ ਨੂੰ ਡਾਕਟਰ ਕਹਿ ਰਿਹਾ ਵਾ, ਜਿਹੜਾ ਕਹਿੰਦਾ ਮੈਨੂੰ ਸੰਵਿਧਾਨ ਪਤਾ ਵਾ, ਉਹ ਬੰਦਾ ਲਿਖ ਰਿਹਾ, ਦੇਖੋ ਤੁਸੀਂ। ਠੀਕ ਨਹੀਂ ਜੀ? ਇੱਕ ਦੇਖੋ, ਵਿਰੋਧ ਕਰਦੇ ਕਈ ਤਰੀਕੇ ਹੁੰਦੇ ਨੇ। ਇਹ ਥੋੜਾ ਕਿ ਆਪਾਂ ਕਿਸੇ ਦੀ ਧੀ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੀ ਬੇਟੀ ਬਾਰੇ, ਕਿਸੇ ਦੀ ਭੈਣ ਬਾਰੇ ਆਪਾਂ ਗਲਤ ਲਿਖੀ ਜਾਈਏ ਯਾਰ। ਇਹ ਥੋੜਾ ਕੋਈ ਬੰਦੇ ਨੂੰ ਬੰਦਿਆਂ ਵਾਲੀ ਗੱਲਾਂ ਨੇ ਯਾਰ ਕੋਈ। ਜੇ ਤੁਹਾਡੀ ਕਿਸੇ ਨਾਲ ਪਰਸਨਲ ਪਰਸਨਲ ਲੜਾਈ ਹੋ ਸਕਦੀ ਆ, ਜਿਹੜਾ ਤੁਹਾਡੀ ਪਰਸਨਲ ਲੜਾਈ ਆ ਉਹਨਾਂ ਪਰਸਨਲ ਹੋ ਕੇ ਲੜੋ ਯਾਰ। ਮਾਵਾਂ ਭੈਣਾਂ ਦਾ ਕੀ ਕਸੂਰ ਆ ਯਾਰ? ਮੈਨੂੰ ਦੱਸੋ ਇੱਕ ਗੱਲ। ਪਹਿਲੀ ਗੱਲ, ਸਾਡੇ ਦੇਖ, ਸਾਡੇ ਗੁਰੂਆਂ ਨੇ ਔਰਤ ਨੂੰ ਸਭ ਤੋਂ ਉੱਚਾ ਦਰਜਾ ਦਰਜਾ ਦਿੱਤਾ ਹੋਇਆ ਵਾ ਜੀ, ਤੇ ਅੱਜ ਆਪਾਂ ਉਸੇ ਦਰਜੇ ਨੂੰ ਲਿਆ ਕੇ ਕਿੱਥੇ ਰੱਖ ਰਹੇ ਹਾਂ, ਦੱਸੋ ਤੁਸੀਂ ਯਾਰ। ਮੈਨੂੰ ਇੱਕ ਚੀਜ਼ ਦੱਸੋ, ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਪੈਗੰਬਰਾਂ ਨੇ ਔਰਤ ਨੂੰ ਸਭ ਤੋਂ ਉੱਚਾ ਦਰਜਾ ਦਿੱਤਾ ਹੋਇਆ ਵਾ, ਤੇ ਆਪਾਂ ਉਸ ਔਰਤ ਨੂੰ ਲਿਆ ਕੇ ਕਿੱਥੇ ਰੱਖਤਾ? ਗਾਲਾਂ ਗਾਲਾਂ ਕੱਢੀ ਜਾਂਦੇ ਆ ਉਹਨਾਂ ਉਸ ਔਰਤ ਨੂੰ ਆਪਾਂ ਗਾਲਾਂ ਕੱਢੀ ਜਾਂਦੇ ਆ ਯਾਰ, ਠੀਕ ਨਹੀਂ? ਔਰਤ ਦੇ ਚਾਰ ਰੂਪ ਹੁੰਦੇ ਆ, ਪਹਿਲਾਂ ਮਾਂ, ਫਿਰ ਭੈਣ, ਫਿਰ ਵਾਈਫ, ਫਿਰ ਬੇਟੀ। ਇਹਨਾਂ ਚਾਰ ਰੂਪ ਦੇ ਵਿੱਚ ਆਪਣਾ ਕਿਸੇ ਨਾ ਕਿਸੇ ਤਰ੍ਹਾਂ ਸੰਬੰਧ ਆਪਣਾ ਔਰਤ ਨਾਲ ਹੈਗਾ ਵਾ, ਠੀਕ ਨਹੀਂ? ਫਿਰ ਤੁਸੀਂ ਦੇਖੋ, ਇੱਕ ਗੱਲ ਮੈਨੂੰ ਸਮਝ ਨਹੀਂ ਲੱਗਦੀ। ਦੇਖੋ, ਸੁਖਵਿੰਦਰ ਪੀਪੀ ਭਾਜੀ ਨੇ ਪੋਸਟ ਪਾਈ, ਚਲੋ ਭਾਈ ਜਿਹਦੇ ਮਰਜ਼ੀ ਹੱਕ 'ਚ ਪਾਈ, ਉਹਨਾਂ ਦਾ ਅਧਿਕਾਰ ਆ। ਜੇ ਕਿਸੇ ਨਾ ਕਿਸੇ ਦੀ ਕੋਈ ਨਿੱਜੀ ਲੜਾਈ, ਤੁਸੀਂ ਉਹਨੂੰ ਫੋਨ ਕਰ ਸਕਦੇ ਹੋ, ਕੋਈ ਕਮੈਂਟ ਹੋਰ ਲਿਖ ਸਕਦੇ ਹੋ। ਤੁਸੀਂ ਉਹਨਾਂ ਦੀ ਬੇਟੀ ਨੂੰ ਅਪਸ਼ਬਦ ਲਿਖ ਰਹੇ ਹੋ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕੋਈ ਬੰਦੇ? ਆ ਡਾਕਟਰ ਆ ਜਿਹੜਾ ਆਪਣੇ ਆਪ ਨੂੰ ਕਹਿੰਦਾ ਗੁਰਿੰਦਰ, ਮੇਰਾ ਇਹਨੂੰ ਸਵਾਲ ਆ, ਮੈਨੂੰ ਜਵਾਬ ਦੇ ਦੇਵੇ, ਇਹਨੂੰ ਮੈਂ ਦੱਸਦਾ ਅੱਜ ਕਿਵੇਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਇਹ ਬੰਦਾ। ਤੈਨੂੰ ਸ਼ਰਮ ਸ਼ਰਮ ਹੈ ਨਹੀਂ ਕਿ ਭਾਈ ਤੇਰੇ ਘਰੇ ਧੀਆਂ ਭੈਣਾਂ ਹੈ ਨਹੀਂ ਗੀਆਂ? ਤੈਨੂੰ ਅਕਲ ਮਾੜੀ ਦਿੱਤੀ ਨਹੀਂ ਕਿਸੇ ਨੇ ਕਿ ਕਿਵੇਂ ਕਿਸੇ ਧੀ ਭੈਣ ਦੀ ਇੱਜ਼ਤ ਕਰਨੀ ਹੈ ਜਾਂ ਕਿਸੇ ਬੰਦੇ ਨੂੰ ਕਿਵੇਂ ਕੀ ਕਰਨਾ ਵਾ? ਤੂੰ ਚੱਕ ਕੇ ਉੱਠ ਕੇ ਮੂੰਹ ਚੱਕ ਕੇ ਕਿਸੇ ਦੀ ਬੇਟੀ ਬਾਰੇ ਬੋਲ ਰਿਹਾ ਵਾ। ਮੇਰੇ ਵੀ ਘਰੇ ਬੇਟੀ ਆ, ਮੇਰੀ ਵੀ ਬੇਟੀ ਆ, ਸੁਖਵਿੰਦਰ ਪੀਪੀ ਭਾਜੀ ਦੀ ਬੇਟੀ ਆ, ਮੇਰੀ ਵੀ ਬੇਟੀ ਆ ਉਹ ਉਹ ਮੇਰੀ ਵੀ ਬੇਟੀ ਆ ਜਿਹਨੂੰ ਤੂੰ ਬੋਲਿਆ ਵਾ। ਮੇਰੇ ਵੀ ਘਰੇ ਹੈਗੀ ਆ ਮੇਰੀ ਬੇਟੀ, ਮੇਰੀ ਵਾਈਫ ਵੀ ਹੈਗੀ, ਮੇਰੀ ਮਾਂ ਵੀ ਹੈਗੀ ਆ। ਤੁਸੀਂ ਇੱਕ ਕਿਸੇ ਬੰਦੇ ਦੀ ਲੜਾਈ ਨੂੰ ਤੁਸੀਂ ਗਾਲਾਂ, ਤੁਸੀਂ ਉਹਨੂੰ ਉਹਦੀ ਬੇਟੀ ਬਾਰੇ ਅਪਸ਼ਬਦ ਬੋਲੀ ਜਾਂਦੇ ਹੋ। ਉਹਦੀ ਬੇਟੀ ਨਾਲ ਤੈਨੂੰ ਕੀ ਕਹਿਤਾ ਓਏ?
ਫੇਰ ਤੁਸੀਂ ਕਹਿੰਦੇ ਹੋ ਇਕੱਠੇ ਹੋ ਕੇ ਮੇਰੇ ਤੇ ਪਰਚਾ ਦਿੰਦੇ ਨੇ, ਪਰਚਾ ਨਾ ਦੇਣ ਤਾਂ ਹੋਰ ਕੀ ਕਰਨ? ਜਿਆਦਾ ਸਿੱਧਾ ਹੋ ਕੇ ਵੱਜ, ਫਿਰ ਵੱਜਦਾ ਵੀ ਹੈ ਨਹੀਂਗਾ। ਫਿਰ ਤੂੰ ਉੱਥੇ ਬਹਿ ਕੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਤੇ ਲੱਗ ਗਿਆ, ਪਿੱਛੇ ਤੂੰ ਗੁਰੂਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਪਿੱਛੇ ਹੀ ਤੁਸੀਂ ਆਪਣੇ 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 ਜਿਹੜੇ ਤੁਸੀਂ ਦੇਵੀ ਦੇਵਤੇ ਨੂੰ ਮੰਨਦੇ ਹੋ, ਜਿਹੜੇ ਗੁਰੂਆਂ ਨੂੰ ਮੰਨਦੇ ਹੋ, ਉਹਦੀ ਫੋਟੋਆਂ ਲਾ ਕੇ ਤੁਸੀਂ ਉੱਥੇ ਫੋਟੋਆਂ ਲੱਗੀਆਂ ਹੋਈਆਂ, ਉਹਦੇ ਮੂਹਰੇ ਬਹਿ ਕੇ ਤੂੰ ਕਿਸੇ ਦੀ ਧੀ ਨੂੰ ਗੱਲ ਗਲਤ ਬੋਲਦਾ ਯਾਰ। ਜਿਹੜੀ ਔਰਤ ਨੂੰ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ ਸਭ ਤੋਂ ਉੱਚਾ ਦਰਜਾ ਦਿੱਤਾ ਵਾ, ਉਸੇ ਉਹਨਾਂ ਦੀ ਫੋਟੋਆਂ ਮੂਹਰੇ ਬਹਿ ਕੇ ਤੂੰ ਧੀ ਨੂੰ, ਕਿਸੇ ਦੀ ਧੀ ਨੂੰ ਗਲਤ ਬੋਲ ਰਿਹਾ ਵਾ। ਫੇਰ ਤੇਰੀ ਲੱਤਾਂ ਭਾਰ ਨਹੀਂ ਝੱਲਦੀਆਂ, ਫੇਰ ਤੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਹੈਗੀਆਂ। ਜ਼ਿਆਦਾ ਟਾਈਮ ਦੇ ਕੇ ਇੱਕ ਦਿਨ ਆਹ ਸਾਡੇ ਨਾਲ ਬੈਠ ਕਿਸੇ ਦਿਨ, ਦੱਸ ਤੂੰ ਟਾਈਮ ਜਿੱਥੇ ਆਉਣਾ ਲਾ। ਮੈਂ ਤਾਂ ਜਿਹੜੇ ਲੋਕ ਇਹਨੂੰ ਸਪੋਰਟ ਕਰਦੇ ਡਾਕਟਰ ਨੂੰ, ਉਹਨੂੰ ਉਹਨੂੰ ਕਹੋ ਹੁਣ ਵੀ ਤੁਸੀਂ ਸਪੋਰਟ ਕਰੋਗੇ ਉਹਨੂੰ? ਉਹ ਕਿਸੇ ਦੀ ਧੀ ਬਾਰੇ ਗਲਤ ਬੋਲ ਰਿਹਾ, ਹੁਣ ਵੀ ਤੁਸੀਂ ਸਪੋਰਟ ਕਰੋਗੇ? ਕਰੋ ਫਿਰ, ਜ਼ਿਆਦਾ ਰੱਖੋ ਟਾਈਮ, ਜ਼ਿਆਦਾ ਟਾਈਮ ਰੱਖੋ ਅਗਲੇ ਨਾਲ, ਅਸੀਂ ਆਉਨੇ ਆ। ਮੈਂ ਖੜੂੰਗਾ ਭਾਜੀ ਨਾਲ, ਹਿੱਕ ਥਾਪੜ ਕੇ ਖੜੂੰਗਾ। ਸਾਡੀ ਕਿਸੇ ਨਾਲ ਵਿਚਾਰਾਂ ਦੀ ਲੜਾਈ ਹੋ ਸਕਦੀ ਆ। ਤੁਸੀਂ ਅਗਲੇ ਦੀ ਧੀ ਭੈਣ ਤੱਕ ਪਹੁੰਚ ਗਏ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਇਹੀ ਇਸੇ ਗੱਲਾਂ ਕਰਕੇ ਮੈਂ ਪਿੱਟਦਾ ਪਿਆ ਪਿਛਲੇ ਮਹੀਨੇ ਤੋਂ ਕਿ ਭਾਈ ਲੜਾਈ ਮੇਰੀ ਆ ਭਾਨੇ ਨਾਲ, ਵਿੱਚ ਧੀਆਂ ਭੈਣਾਂ ਨੂੰ ਵਿੱਚ ਲਿਆਉਣ ਦਾ ਕੀ ਮਤਲਬ ਬਣਦਾ? ਲੋਕਾਂ ਦਾ ਗਾਲਾਂ ਲਿਖਣ ਦਾ ਕੀ ਮਤਲਬ ਬਣਦਾ? ਲੜਾਈ ਮੇਰੀ ਦੇਖੋ, ਉਹ ਕੁੜੀ ਨੂੰ ਇਹਨੇ ਕਿਹਾ ਜ਼ਬਾਨ ਖਿੱਚ ਲੂ, ਮੈਂ ਕੁੜੀ ਨੂੰ ਜਾਣਦਾ ਨਹੀਂ, ਉਸ ਪਿੱਛੇ ਮੈਂ ਵੀਡੀਓ ਕੱਢਤੀ, ਇਹਨੇ ਇਹ ਤੋਂ ਸਵਾਲ ਕਰਤੇ। ਲੜਾਈ ਮੈਂ ਮੈਂ ਕੋਈ ਗੱਲ ਤਾਂ ਨਹੀਂ ਕੱਢੀ ਸੀ ਕਿਸੇ ਨੂੰ, ਇਹਦੇ ਬੰਦੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ। ਅੱਜ ਗੱਲ ਇੱਥੇ ਤੱਕ ਪਹੁੰਚ ਗਈ ਹੈ ਕਿ ਪਰਚੇ ਹੁਣ ਹੁਣ ਜਦੋਂ ਪਰਚੇ ਪੈਂਦੇ ਨੇ ਫਿਰ ਆਪਾਂ ਧਰਨੇ ਲਾਉਨੇ ਆ ਯਾਰ। ਜਦ ਬੋਲੋ ਹੀ ਨਾ, ਜਿੰਨਾ ਜੋ ਜਿੰਨੇ ਜੋਗੇ ਹੈਗੇ ਉਹਨੇ ਜੋਗੇ ਰਹੋ ਆਪਾਂ, ਕਿਉਂ ਆਪਾਂ ਬਾਹਲਾ ਉਹ ਕਰਦੇ ਹੋ? ਜਿੰਨੇ ਕੱਪੜਿਆਂ ਤੋਂ ਬਾਹਰ ਹੋ ਕੇ ਜਾਓਗੇ ਤਾਂ ਹੀ ਹਾਲ ਹੋਣਾ ਫੇਰ ਮੁੜ ਕੇ। ਜੇ ਹੁਣ ਤੇਰੇ ਤੇ ਪਰਚਾ ਹੋਣਾ, ਫੇਰ ਕਹਿਣਾ ਤੂੰ ਆਪਣੇ, ਫੇਰ ਤੇਰੇ ਜਿਹੜੇ ਤੈਨੂੰ ਉਹ ਕਰਦੇ ਨੇ, ਤੈਨੂੰ ਲਾਈਕ ਕਰਦੇ ਨੇ ਜਾਂ ਇਹਨੂੰ ਡਾਕਟਰ ਨੂੰ ਜਿਹੜੇ ਇਹਨੂੰ ਉਹ ਕਰਦੇ ਨੇ, ਫੇਰ ਕਹਿਣਾ ਜੀ ਨਜਾਇਜ਼ ਕਰਤੀ। ਨਜਾਇਜ਼ ਕਰਦੇ ਹੋ ਯਾਰ ਤੁਸੀਂ, ਤੈਨੂੰ ਸ਼ਰਮ? ਤੂੰ ਲਿਖ ਕੀ ਰਿਹਾ ਦੱਸ? ਫੇਰ ਡਿਲੀਟ ਕਰਨ ਲੱਗੇ ਵੀ ਤੂੰ ਜਦੇ ਹੀ ਮਿੰਟ ਲਾਉਣਾ। ਜੇ ਲੱਤਾਂ ਭਾਰੀ ਨਹੀਂ ਚੱਲਦੀਆਂ ਲਿਖੇ ਹੀ ਨਾ ਫਿਰ ਤੂੰ, ਜਦੇ ਡਿਲੀਟ ਕਰ ਗਿਆ ਤੂੰ। ਕੋਈ ਸ਼ਰਮ ਨੂੰ ਹੱਥ ਮਾਰੋ, ਕੋਈ ਸ਼ਰਮ ਨੂੰ ਹੱਥ ਮਾਰੋ। ਪੀਪੀ ਆਪਣੇ ਸੁਖਵਿੰਦਰ ਭਾਜੀ ਅੱਜ ਤੇਰੇ ਘਰ ਦੇ ਬਾਹਰ ਆਉਂਦੇ ਆ, ਜੇ ਬੰਦੇ ਦਾ ਪੁੱਤ ਆ ਨਾ ਮਿਲਣੀ ਉਹਨਾਂ ਨੂੰ, ਨਹੀਂ ਤਾਂ ਮੈਨੂੰ ਦੱਸ। ਮੇਰੀ ਬੇਟੀ ਆ ਉਹ, ਮੇਰੀ ਜਿੱਦਾਂ ਉਹ ਭਾਜੀ ਦੀ ਬੇਟੀ ਆ, ਮੇਰੀ ਵੀ ਬੇਟੀ ਆ ਉੱਕਣ, ਉਹ ਮੇਰੀ ਵੀ ਬੇਟੀ ਆ। ਕਮਾਲ ਆ ਯਾਰ, ਦੇਖੋ ਦਿਮਾਗ ਖਰਾਬ ਕਿੰਨਾ ਹੋਇਆ ਪਿਆ ਲੋਕਾਂ ਦਾ ਯਾਰ। ਤੁਸੀਂ ਬੰਦੇ ਨਾਲ ਤੁਹਾਡੀ ਨਿੱਜੀ ਲੜਾਈ ਆ, ਤੁਸੀਂ ਧੀਆਂ ਭੈਣਾਂ ਤੱਕ ਆ ਗਏ ਯਾਰ, ਕੀ ਗੱਲਾਂ ਕਰਦੇ ਹੋ ਯਾਰ? ਫੇਰ ਲੱਤਾਂ ਭਾਰ ਨਹੀਂ ਝੱਲਦੀਆਂ ਤੇਰੀਆਂ, ਜਦੇ ਉੱਠ ਕੇ ਫੇਰ ਤੂੰ ਆਪਣੀ ਸਕੂਟੀਆਂ ਲੈਣ ਭੱਜਦਾ ਵਾ ਯਾਰ। ਤੂੰ ਜਾਂ ਤਾਂ ਸਿੱਧਾ ਹੋ ਕੇ ਲੱਗ ਨਾ, ਟਾਈਮ ਰੱਖ, ਦੱਸ ਕਿੱਥੇ ਆਉਣਾ, ਮੈਂ ਆਉਂ, ਜੇ ਨਾ ਮੈਂ ਤਾਂ ਪਿਓ ਦਾ ਪੁੱਤ ਨਾ ਕਹੀਂ। ਆ ਰਿਹਾ ਤੇਰੇ ਘਰ ਦੇ ਬਾਹਰ, ਫੇਰ ਮਿਲਣੀ ਹੁਣ। ਕੱਲਾ ਆ ਰਿਹਾ ਜੱਟ ਦਾ ਪੁੱਤ, ਉਹ ਕੱਲਾ ਜੱਟ ਦਾ ਪੁੱਤ ਕੱਲਾ ਆ ਰਿਹਾ, ਉਹ ਕਹਿੰਦਾ ਮੈਂ ਕੱਲਾ ਜਾਊ। ਉਹਨੇ ਕੱਲ ਵੀ ਪਾਈ ਆ ਕਿ ਭਾਈ ਕਿਸੇ ਨੂੰ ਨਹੀਂ ਮੈਂ ਕਹਿਣਾ, ਮੈਂ ਕੱਲਾ ਜਾਊ। ਉਹ ਜੱਟ ਦਾ ਪੁੱਤ ਕੱਲਾ ਆ ਰਿਹਾ, ਮਿਲਣੀ ਫਿਰ ਉਹਨੂੰ ਹੁਣ।
ਜੇ ਤੈਨੂੰ ਡੇਢ ਫੁੱਟ ਇਹਨੂੰ ਤਿੰਨ ਫੁੱਟ ਤੇ ਨਾ ਕਰਤਾ ਉਸ ਬੰਦੇ ਨੇ, ਤੈਨੂੰ ਡੇਢ ਫੁੱਟੀਏ ਨੂੰ ਨਾ ਤਿੰਨ ਫੁੱਟ ਤੇ ਨਾ ਕੀਤਾ ਤਾਂ ਤਾਂ ਕਹੀਂ ਉਹਨੂੰ। ਤੁਸੀਂ ਲਿਆ ਕੇ ਯਾਰ ਕਿੱਥੇ ਕੀ ਕਿੱਥੇ ਕੀ, ਮੈਨੂੰ ਸਮਝ ਨਹੀਂ ਲੱਗਦੀ ਯਾਰ। ਕੋਈ ਸ਼ਰਮ ਨੂੰ ਹੱਥ ਮਾਰ ਲਓ, ਕੋਈ ਸ਼ਰਮ ਨੂੰ ਹੱਥ ਮਾਰ ਲਓ। ਜੇ ਤੁਹਾਡੀ ਕਿਸੇ ਨਾਲ ਨਿੱਜੀ ਲੜਾਈ ਹੈ ਜਾਂ ਨਿੱਜੀ ਲੜਾਈ ਤੱਕ ਰੱਖੋ, ਤੁਸੀਂ ਉਹਦੀ ਧੀਆਂ ਭੈਣਾਂ ਤੱਕ ਕਿਉਂ ਜਾਂਦੇ ਹੋ ਯਾਰ? ਕਿਸੇ ਦੀ ਬੇਟੀ ਤੱਕ ਕਿਉਂ ਜਾਂਦੇ ਹੋ? ਮੈਂ ਡਾਕਟਰ ਨੂੰ ਇੱਕ ਸਵਾਲ ਕਰਦਾ, ਤੂੰ ਆਪਣੇ ਨਾਂ ਦੇ ਨਾਲ ਡਾਕਟਰ ਲਾਉਣਾ। ਦੇਖੋ, ਜਿੱਥੇ ਤੱਕ ਮੈਨੂੰ ਪਤਾ ਵਾ, ਜਿਹੜਾ ਇੱਕ ਡਾਕਟਰ ਬੰਦਾ ਹੁੰਦਾ ਨਾ, ਉਹਦੀ ਜਿਹੜੀ ਆਪਣੀ ਬੋਲ ਬਾਣੀ ਹੁੰਦੀ ਬੜੀ ਸੱਭਿਅਕ ਹੁੰਦੀ ਆ, ਬੜੀ ਐਨ ਆਰਾਮ ਨਾਲ ਗੱਲ ਕਰਦਾ ਉਹ ਕਿਸੇ ਨਾਲ, ਕਿਉਂਕਿ ਉਹ ਡਾਕਟਰ ਆ, ਉਹਦੇ ਕੋਲ ਤਰ੍ਹਾਂ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ। ਇਹ ਆਪਣੇ ਨਾਲ ਨਾਲ ਡਾਕਟਰ ਲਾ ਕੇ ਪਤਾ ਨਹੀਂ ਕੀ ਲੱਖੀ, ਇਹ ਮੈਨੂੰ ਤਾਂ ਲੱਗਦਾ ਨਹੀਂ ਡਾਕਟਰ ਹੈਗਾ ਇਹ, ਇਹ ਡਾਕਟਰ ਨਹੀਂ ਹੈਗਾ ਬਾਈ। ਮੈਂ ਸਿੱਧੀ ਗੱਲ, ਡਾਕਟਰ ਲਿਖਦਾ ਵਾ ਆਪਣੇ ਨਾਲ, ਪਰ ਡਾਕਟਰ ਨਹੀਂ ਹੈਗਾ। ਡਾਕਟਰਾਂ ਦੀ ਭਾਸ਼ਾ ਪਤਾ ਕਿੰਨੀ ਹਲੀਮੀ ਨਾਲ, ਬਿਲਕੁਲ ਐਨ ਆਰਾਮ ਨਾਲ ਗੱਲ ਕਰਦੇ ਨੇ ਉਹ, ਨਾ ਕਿ ਉਹ ਧੀਆਂ ਭੈਣਾਂ ਦੀ ਗਾਲਾਂ ਕੱਢਦੇ ਇੰਨਾ ਪੜ੍ਹ ਲਿਖ ਕੇ। ਫਿਰ ਦੂਜੀ ਗੱਲ ਕਰਦਾ ਤੂੰ ਸੰਵਿਧਾਨ ਦੀ, ਕਿਹੜੇ ਸੰਵਿਧਾਨ ਨੇ ਤੈਨੂੰ ਹੱਕ ਦਿੱਤਾ ਕਿਸੇ ਦੀ ਧੀ ਭੈਣ ਬਾਰੇ ਬੋਲਣ ਦਾ ਓਏ? ਜੇ ਤੈਨੂੰ ਉਹਨੇ ਅਗਲੇ ਨੇ ਕੁਛ ਕਿਹਾ ਤਾਂ ਤਾਂ ਤੂੰ ਕਹਿ। ਤੂੰ ਸੰਵਿਧਾਨ ਦੀਆਂ ਗੱਲਾਂ ਕਰਦਾ ਕਿ ਮੈਂ ਸੰਵਿਧਾਨ ਸੰਵਿਧਾਨ ਸੰਵਿਧਾਨ, ਕਿਹੜੇ ਸੰਵਿਧਾਨ 'ਚ ਲਿਖਿਆ ਕਿ ਕਿਸੇ ਦੀ ਧੀ ਭੈਣ ਬਾਰੇ ਗਲਤ ਲਿਖੋ? ਦੱਸ ਦੇ ਮੈਨੂੰ ਤੂੰ, ਇਹ ਡਾਕਟਰ ਦਾ ਜਵਾਬ ਦੇ ਦੇਵੇ। ਹੁਣ ਮਿਲਣੀ, ਹੁਣ ਜੱਟ ਦਾ ਪੁੱਤ ਕਹਿੰਦਾ ਮੈਂ ਜੱਟ ਦਾ ਪੁੱਤ ਨਹੀਂ ਜੇ ਨਾ ਗਿਆ, ਹੁਣ ਮਿਲਣੀ ਜੱਟ ਦੇ ਪੁੱਤ ਨੂੰ। ਜੇ ਤੈਨੂੰ ਡੇਢ ਫੁੱਟ ਤੋਂ ਤਿੰਨ ਫੁੱਟ ਤੇ ਨਾ ਕੀਤਾ ਤਾਂ ਜੱਟ ਦਾ ਪੁੱਤ ਨਾ ਕਹੀਂ ਅਗਲੇ ਨੂੰ। ਜਾਂ ਰੱਖ ਟਾਈਮ, ਰੱਖ ਟਾਈਮ, ਮੈਂ ਕਹਿੰਦਾ ਰੱਖ ਟਾਈਮ। ਮੈਂ ਤੇਰੀ ਨਾ ਐਜਾ ਮੋਰ ਬਣਾਉ, ਤੇਰੀ ਪੈਲ ਨਹੀਂ ਪੈਣੀ। ਤੇਰਾ ਐਜਾ ਮੋਰ ਬਣਾਵਾਂਗੇ, ਤੇਰੀ ਪੈਲ ਨਹੀਂ ਪੈਣੀ। ਤੇਰਾ ਤੇਰਾ ਮੋਰ ਬਣੂ ਬਣੂ ਹੁਣ ਤੇਰਾ ਮੋਰ ਬਣਾ ਕੇ ਛੱਡੂ ਹੁਣ ਮੈਂ ਵੀ। ਮੈਂ ਕਹਿੰਦਾ ਜੀ ਕਾਹਨੂੰ ਛੱਡ ਯਾਰ, ਹਜੇ ਪਹਿਲਾਂ ਇੱਕ ਪਾਸਾ ਇੱਧਰਲਾ ਕਰ ਲਈਏ। ਨਹੀਂ ਤੂੰ ਹਟਣਾ ਨਹੀਂ ਨਾ ਹੈਗਾ। ਮੈਨੂੰ ਪਰਸੋਂ ਦੇ ਵੀ ਕਹੀ ਜਾਂਦੇ, ਮੈਂ ਕਿਹਾ ਬਾਈ ਜੀ ਮੈਨੂੰ ਇੱਕ ਪਾਸਾ ਪਹਿਲਾਂ ਇੱਕ ਪਾਸਾ ਹੋ ਲੈਣ ਦੋ, ਮੈਂ ਸਾਰੇ ਵੱਲ ਲੜਾਈ ਹੈ ਮੈਨੂੰ ਕਰਨਾ ਪੈਣਾ ਯਾਰ। ਤੂੰ ਕਿਉਂ ਉਹਦੀ ਬੇਟੀ ਬਾਰੇ ਬੋਲਿਆ ਯਾਰ? ਕਿਉਂ ਮੇਰੀ ਧੀ ਬਾਰੇ ਬੋਲਿਆ ਤੂੰ? ਮੇਰੀ ਧੀ ਆ ਉਹ ਜਿਹਦੇ ਬਾਰੇ ਬੋਲਿਆ ਤੂੰ। ਉਹ ਬੰਦਾ ਕਿਸੇ ਨੂੰ ਕੁਝ ਕਹਿੰਦਾ ਨਹੀਂ ਕੁਝ, ਉਹ ਪਤਾ ਕਿੰਨੀਆਂ ਧੀਆਂ ਦੇ ਉਹ ਉਹਨੇ ਫੀਸਾਂ ਭਰਦਾ, ਉਹ ਉਹ ਕਿੰਨਿਆਂ ਨੂੰ ਕੀ ਕੁਛ ਲੈ ਕੇ ਦਿੱਤਾ। ਤੂੰ ਇੱਕ ਰੁਪਏ ਦੀ ਸੇਵਾ ਨਹੀਂ ਕਿਸੇ ਨੂੰ ਦਿੱਤੀ ਹੋਣੀ ਅੱਜ ਤੱਕ। ਉਹ ਬਹਿ ਕੇ ਕਮਰੇ ਦੇ ਵਿੱਚ ਬਸ ਲੱਗ ਜਾਣਾ ਤੂੰ, ਮੈਂ ਜੀ ਮੈਂ ਜੀ ਮੈਂ ਤੋਂ ਇਲਾਵਾ ਤੇਰੇ ਕੋਲ ਹੈ ਕੀ ਹੈ? ਕੀਤਾ ਕੀ ਹੈ ਤੂੰ ਹੁਣ ਤੱਕ? ਦੱਸ ਦੇ, ਦੱਸ ਦੇ ਮੈਨੂੰ ਕੀਤਾ ਕੀ ਹੈ ਤੂੰ? ਛਾਤੀ ਦੇ ਹੱਥ ਮਾਰਨੇ ਦਾ ਬੜੇ ਸੌਖੇ ਕਮਰੇ 'ਚ ਬੰਦ, ਬਾਹਰ ਨਿਕਲ ਸਾਪੀ ਦਾ ਫੇਰ ਵੱਜੂਗੀ, ਪਤਾ ਲੱਗੂ। ਨਿਕਲ ਬਾਹਰ ਫੇਰ ਤਾਂ ਜਾਂ ਤਾਂ। ਹੱਦ ਹੋ ਗਈ ਯਾਰ ਤੁਹਾਡੇ ਵਾਲੀ ਯਾਰ। ਉਹ ਸ਼ਰੀਫ ਬੰਦਾ ਵਿਚਾਰਾ। ਮੇਰੀ ਇੱਕ ਵਾਰ ਗੱਲ ਹੋਈ ਆ ਹੁਣ ਤੱਕ ਸਿਰਫ ਜ਼ਿੰਦਗੀ 'ਚ ਇੱਕ ਵਾਰ ਪੀਪੀ ਭਾਜੀ ਨਾਲ, ਉਹ ਸੁਖਵਿੰਦਰ ਭਾਈ ਨਾਲ ਸਿਰਫ ਇੱਕ ਵਾਰ ਗੱਲ ਹੋਈ ਆ, ਇੱਕ ਵਾਰ। ਮੈਂ ਕਹਿੰਦਾ ਬੰਦੇ ਦੇ ਐਡੀ ਵਧੀਆ ਵੇ ਆਫ ਟਾਕ ਆ ਗੱਲ ਕਰਨ ਦਾ, ਬੜੇ ਤੋਂ ਬੜੇ ਬੜੇ ਤੋਂ ਬੜੇ ਬੰਦੇ ਪੜ੍ਹੇ ਲਿਖੇ 'ਚ ਵੀ ਇੰਨੀ ਹਲੀਮੀ ਨਹੀਂ ਹੁੰਦੀ ਜਿੰਨੀ ਉਸ ਉਸ ਬੰਦੇ 'ਚ ਆ। ਸਿਰਫ ਇੱਕ ਵਾਰ, ਉਹ ਵੀ ਤਿੰਨ ਕੁ ਮਿੰਟ ਗੱਲ ਹੋਈ ਸੀ, ਆਈ ਭਾਨੇ ਵਾਲੇ ਕੇਸ ਦੀ ਰਿਗਾਰਡਿੰਗ ਗੱਲ ਹੋਈ ਸੀ ਮੇਰੀ।
ਐਡਾ ਵਧੀਆ ਨਾਈਸ ਪਰਸਨ, ਤੂੰ ਉਹਨੂੰ ਯਾਰ ਗਾਲਾਂ ਕੱਢ ਰਿਹਾ। ਉਹਦੀ ਧੀ ਨੂੰ ਨਹੀਂ ਕੱਢੀ, ਤੂੰ ਮੇਰੀ ਧੀ ਨੂੰ ਕੱਢੀ। ਤੈਨੂੰ ਮੈਂ ਐ ਜਾਂ ਤੇਰਾ ਮੋਰ ਬਣਾਉ, ਦੇਖੀ ਤੂੰ ਹੁਣ ਤੇ- ਤੂੰ ਯਾਦ ਰੱਖੇਗਾ ਕਿ ਕਿੱਥੇ ਪੰਗਾ ਲਿਆ ਵਾ। ਮੈਂ ਤੈਨੂੰ ਦੱਸੂ ਕਿਵੇਂ ਕਿਹੜੇ ਭਾਅ ਵਿਕਦੀ ਆ। ਜੇ ਨਾ ਕਹਾਂ ਤਾਂ ਫਿਰ ਕਹੀਂ ਤੂੰ ਮੈਨੂੰ। ਤੂੰ ਅੱਜ ਦਾ ਅੱਜ ਭੁਗਤ, ਤੂੰ ਸੋਮਵਾਰ ਦੇਖੀ ਤੂੰ। ਤੂੰ ਮੈਨੂੰ ਆ ਲੈਂਦੇ ਮਾੜਾ ਜਿਹਾ ਇੱਥੇ ਲੁਧਿਆਣੇ ਸੋਮਵਾਰ ਨੂੰ, ਕੋਈ ਨਹੀਂ, ਤੇਰਾ ਮੋਰ ਬਣਾ ਕੇ ਛੱਡੂ ਹੁਣ ਮੈਂ। ਮੈਂ ਕਿਹਾ ਸੀ, ਕਹਿੰਦਾ ਸੀ ਚੱਲ ਰੁਕ ਜਾਈਏ, ਪਹਿਲਾਂ ਇਹਦਾ ਇੱਕ ਪਾਸਾ ਕਰ ਲਈਏ। ਤੈਨੂੰ ਮੈਂ ਉਧਰ, ਤੂੰ ਮੈਨੂੰ ਉਧਰ ਫੋਨ ਕੀਤਾ ਜਿੱਧਰ ਤੂੰ ਕਿਹਾ ਕਿ ਮੈਂ ਪਰਚਾ ਕਰਾਇਆ ਜੀ, ਮੈਂ ਆਹ ਕਰਾਇਆ। ਮੈਂ ਤੈਨੂੰ ਉਧਰ ਫੋਨ, ਤੂੰ ਮੈਨੂੰ ਫੋਨ ਕੀਤਾ, ਮੈਂ ਤੇਰੇ ਖਿਲਾਫ ਵੀਡੀਓ ਪਾਈ, ਤੂੰ ਮੈਨੂੰ ਫੋਨ ਕੀਤਾ। ਮੈਂ ਤੈਨੂੰ ਉਦੋਂ ਵੀ ਸਮਝਾਇਆ ਕਿ ਕਿ ਡਾਕਟਰ ਸਾਹਿਬ, ਕਈ ਚੀਜ਼ਾਂ ਹੁੰਦੀਆਂ ਨੇ ਫੇਸਬੁੱਕ ਤੇ, ਤੁਸੀਂ ਕਿਸੇ ਦਾ ਵਿਰੋਧ ਕਰਨਾ ਵਾ ਕਰ ਸਕਦੇ ਹੋ, ਪਰ ਨੀ ਘਰਦਿਆਂ ਤੱਕ ਨਾ ਨਾ ਜਾਓ ਤੁਸੀਂ। ਤੂੰ ਉਧਰ ਮੈਨੂੰ ਕਿਹਾ ਕਿ ਠੀਕ ਆ ਜੀ, ਆਪਣੀ ਇੱਕ ਦੂਜੇ ਨਾਲ ਲੜਾਈ ਹੋ ਸਕਦੀ ਆ, ਘਰਦਿਆਂ ਤੱਕ ਨਹੀਂ ਜਾਂਦੇ। ਤੂੰ ਅੱਜ ਫੇਰ ਉਹੀ ਕੰਮ ਕਰਤਾ ਭਾਜੀ ਦੇ ਨਾਲ। ਤੂੰ ਭਾਜੀ ਨੂੰ ਚੱਕ ਕੇ ਉਹਨਾਂ ਦੀ ਬੇਟੀ ਬਾਰੇ ਬੋਲ ਰਿਹਾ, ਮੇਰੀ ਬੇਟੀ ਬਾਰੇ ਬੋਲਿਆ ਤੂੰ। ਤੇਰਾ ਇਹੋ ਜਿਹਾ ਮੋਰ ਬਣਾਉ, ਦੇਖੀ, ਤੇਰੀ ਭੈੜ ਪੈ ਗਈ ਤਾਂ ਕਹਿਦੀ। ਹੁਣ ਤੈਨੂੰ ਮੈਂ ਦੱਸਦਾ, ਮੇਰੀ ਰਿਕਾਰਡਿੰਗ ਆ, ਵੀਡੀਓ ਚੱਲੂਗੀ ਉਹ ਨਾ, ਇਹ ਵੀਡੀਓ ਸਬੂਤ ਆ। ਹੁਣ ਤੇਰਾ ਇਹੋ ਜਿਹਾ ਮੋਰ ਬਣਾਉ, ਤੇਰੀ ਭੈਣ ਨਹੀਂ ਪੈਣੀ ਸਾਰੀ ਜ਼ਿੰਦਗੀ। ਤੇਰਾ ਬਣਾ ਕੇ ਦਿਖਾਉ ਤੇਰਾ ਮੋਰ, ਦੇਖੀ ਚੱਲ ਤੂੰ ਸੋਮਵਾਰ ਨੂੰ ਬਣਦਾ ਕੀ ਆ। ਮੇਰੀ ਹੋ ਗਈ ਗੱਲ, ਹੁਣ ਤੈਨੂੰ ਦਿਖਾਉ, ਤੇਰੇ ਪਰਚਾ ਵੀ ਕਰਾਊ, ਹੁਣ ਤੇਰੇ ਪਰਚਾ ਵੀ ਕਟਾਊ ਤੇਰੀ, ਦੇਖੀ ਚੱਲ ਤੂੰ। ਤੂੰ ਜਿਹੜਾ ਕਹਿੰਦਾ ਕੋਲ ਬਹਿ ਕੇ ਕਟਾਇਆ, ਫਲਾਣਾ ਕਰਾਇਆ, ਦੇਖੀ ਚੱਲ ਤੂੰ ਤੇਰਾ ਹੁਣ ਬਣਦਾ ਕੀ ਆ। ਕਰਨਾ ਕੱਖ ਨਹੀਂ, ਫੁਕਰੀਆਂ ਮਾਰੀ ਜਾਣੀਆਂ ਨੇ। ਹੱਦ ਹੋ ਗਈ ਯਾਰ। ਕਿਸੇ ਦੀ ਧੀ, ਤੂੰ ਵੀ ਤਾਂ ਕਿਸੇ ਦੀ ਕੁੱਖੋਂ ਜਨਮ ਲਿਆ ਵਾ, ਉਹ ਵੀ ਤੈਨੂੰ ਵੀ ਤਾਂ ਔਰਤ ਨੇ ਜਨਮ ਦਿੱਤਾ। ਤੂੰ ਔਰਤਾਂ ਨੂੰ ਚੱਕ ਕੇ ਬੁਰਾ ਭਲਾ ਬੋਲੀ ਜਾਂਦਾ ਯਾਰ। ਕਿੱਥੇ ਦੀ ਗੱਲ ਕਿੱਥੇ ਲਿਆ ਕੇ ਸੱਟਦੀ ਤੂੰ, ਸਿਰਫ ਇੱਕ ਫੇਮਸ ਹੋਣ ਦਾ, ਫੇਮ ਲੈਣ ਦਾ। ਫਿਰ ਲੱਤ ਫਿਰ ਡਿਲੀਟ ਕਰ, ਜਦੇ ਡਿਲੀਟ ਕਰ ਗਿਆ। ਫਿਰ ਲੱਤਾਂ ਭਾਰ ਹੀ ਨਹੀਂ ਚੱਲਦੀਆਂ, ਬੋਲੋ ਹੀ ਨਾ ਉਹਨਾਂ ਕੇ ਬੋਲੋ ਜਿੰਨਾ ਲੱਤਾਂ ਭਾਰ ਚੱਲਦੀਆਂ ਨੇ।